ਇਤਿਹਾਸ ਨੂੰ ਆਪਾਂ ਤੋੜ ਮਰੋੜ ਨਹੀਂ ਸਕਦੇ ਹੈਗੇ। ਜੇ ਆਪਾਂ ਕਹੀਏ ਬੰਦਾ ਬਹਾਦਰ ਨੇ ਜਦੋਂ ਜੰਗ ਲੜੀ ਸੀਗੀ ਤਾਂ ਉਹਦੀ ਆਪਾਂ ਤਾਰੀਖ ਨਹੀਂ ਬਦਲ ਸਕਦੇ ਹੈਗੇ। ਮੈਂ ਇਹ ਕਹਿੰਦੀ ਹਾਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਇਹ ਹੈ ਤਾਂ ਜਿੰਨਾ ਸਾਨੂੰ ਬੁਰਾ ਦਿਖਾਇਆ ਜਾਂਦਾ, ਅਸਲ ਦੇ ਵਿੱਚ ਤੁਸੀਂ ਅਸੀਂ ਆਪਣੇ ਆਲੇ ਦੁਆਲੇ ਝਾਤੀ ਮਾਰ ਲਈਏ, ਇਵੇਂ ਦਾ ਬੁਰਾ ਹੈ ਵੀ ਨਹੀਂ ਆ।
ਅੱਜ ਕੱਲ੍ਹ ਬਹੁਤ ਸਾਰੇ ਆਪਣੇ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਦੂਜੇ ਰਾਹ ਵੱਲ ਚੱਲ ਗਈਆਂ ਕਿ ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਗਲਤ ਰਾਹ ਤੇ ਪੈ ਜਾਂਦੇ ਉਹ। ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿਤਾਬਾਂ ਤਾਂ ਬਹੁਤ ਛਪਦੀਆਂ ਨੇ, ਪਰ ਤੁਹਾਨੂੰ ਜਿਵੇਂ ਪਤਾ ਹੈ ਕਿ ਡਿਜੀਟਲ ਪਲੇਟਫਾਰਮ ਦਾ ਜ਼ਮਾਨਾ ਹੈ ਤੇ ਜਿਸ ਤਰੀਕੇ ਦੇ ਨਾਲ ਹਰ ਇੱਕ ਹੱਥ ਦੇ ਵਿੱਚ ਫੋਨ ਹੈ, ਤਾਂ ਸ਼ਾਇਦ ਕਿਸੇ ਨਾ ਕਿਸੇ ਸਮੇਂ ਯਾਨੀ ਕਿਤਾਬਾਂ ਪੜ੍ਹਨ ਦਾ ਮੌਕਾ ਵੀ ਨਹੀਂ ਮਿਲਦਾ ਹੈਗਾ। ਪਰ ਇੱਕ ਐਦਾਂ ਦੀ ਐਪ ਲਾਂਚ ਹੋਈ ਹੈ, ਆਵਾਜ਼ ਘਰ, ਪਹਿਲੀ ਪੰਜਾਬੀ ਆਡੀਓ ਲਾਇਬ੍ਰੇਰੀ। ਸੋ ਸਾਡੇ ਨਾਲ ਮੈਡਮ ਮੌਜੂਦ ਨੇ Balraj Pannu ਜੀ, ਜਿਨ੍ਹਾਂ ਨੇ ਇਹ ਐਪ ਲਾਂਚ ਕੀਤੀ ਹੈ। ਸੋ ਇਸੇ ਤੇ ਚਰਚਾ ਰਹੇਗੀ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਯਾਨੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਬ- ਬੁੱਕਾਂ ਬੇਸ਼ੱਕ ਛਪਦੀਆਂ ਤਾਂ ਹੈ, ਪਰ ਉਹਨਾਂ ਨੂੰ ਪੜ੍ਹਨ ਦਾ ਸਮਾਂ ਨਹੀਂ ਹੁੰਦਾ। ਸੋ ਸਵਾਗਤ ਕਰਦੇ ਮੈਮ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਸੀਂ ਸਾਡੇ ਅੱਜ ਦੇ ਜਿਹੜਾ ਸਾਡਾ ਇਵੈਂਟ ਸੀਗਾ ਉਹਦੇ ਵਿੱਚ ਸ਼ਾਮਲ ਹੋਏ। ਸੋ ਅੱਜ ਅਸੀਂ ਆਡੀਓ ਲਾਇਬ੍ਰੇਰੀ ਲਾਂਚ ਕੀਤੀ ਹੈ, ਆਵਾਜ਼ ਘਰ। ਸੋ ਆਡੀਓ ਲਾਇਬ੍ਰੇਰੀ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਸਾਡੀ ਇੱਕ not for profit U S A based organisation ਹੈ। ਸੋ ਇਸ ਐਪ ਦੇ ਉੱਤੇ ਅਸੀਂ ਤਕਰੀਬਨ ਸਾਢੇ ਛੇ ਸਾਲ ਤੋਂ ਕੰਮ ਕਰ ਰਹੇ ਹਾਂ। ਸੋ ਅੱਜ ਅਸੀਂ ਸੋਚਿਆ ਕਿ ਕਿਉਂ ਨਾ ਇਸ ਮਕਾਮ 'ਤੇ ਜਿਹੜਾ ਪਹੁੰਚਿਆ ਜਾਏ ਕਿ ਲੋਕਾਂ ਤੱਕ ਅਸੀਂ ਕਿਤਾਬਾਂ ਜਿਹੜੀਆਂ ਨੇ ਉਹ ਸੁਣ ਸਕਣ, ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀਗੀ ਕਿ ਅੱਜ ਦਾ ਸਮਾਂ ਇਹ ਹੈ, ਇਹ ਨਹੀਂ ਕਿ ਕਿਤਾਬ ਪੜ੍ਹਨ ਦਾ ਰੁਝਾਨ ਜਿਹੜਾ ਉਹ ਘੱਟ ਗਿਆ, ਘਟਿਆ ਨਹੀਂ, ਖਤਮ ਨਹੀਂ ਹੋਇਆ, ਪਰ ਘੱਟ ਜ਼ਰੂਰ ਗਿਆ। ਹੁਣ ਸਾਡੇ ਕੋਲ ਟਾਈਮ ਘੱਟ ਹੈ, ਅਸੀਂ ਕਿਤਾਬ ਫੜ ਕੇ ਜਿਹੜਾ ਉਹ ਨਹੀਂ ਪੜ੍ਹ ਸਕਦੇ। ਤਾਂ ਕੁਛ ਇਹ ਹੈ ਕਿ ਸਾਡੇ ਆਵਾਜ਼ ਘਰ ਦੇ ਓਨਰ ਜਿਹੜੇ ਨੇ ਉਹ ਯੂ ਐਸ ਏ ਤੋਂ ਨੇ। ਉੱਧਰ ਉਹਨਾਂ ਨੇ ਬੱਚਿਆਂ ਨੂੰ, ਪੰਜਾਬੀ ਬੱਚਿਆਂ ਨੂੰ ਦੇਖਿਆ, ਪੰਜਾਬੀ ਭਾਈਚਾਰੇ ਨੂੰ ਜਿਹੜਾ ਦੇਖਿਆ, ਤਾਂ ਉਹਨਾਂ ਨੂੰ ਇਸ ਚੀਜ਼ ਦੀ ਲੋੜ ਵੀ ਮਹਿਸੂਸ ਹੋਈ ਕਿ ਇਸ ਭੱਜ ਦੌੜ ਦੇ ਸਮੇਂ ਦੇ ਵਿੱਚ ਵੀ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਨਵੀਂ ਪੀੜ੍ਹੀ ਨੂੰ ਜਿਹੜਾ ਉਹ ਪੰਜਾਬੀ ਸਾਹਿਤ ਦੇ ਨਾਲ ਜੋੜ ਸਕੀਏ। ਸੋ ਉਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਸੀ।
ਅੱਛਾ, ਇਸ ਤੇ ਜਿਹੜੀ ਤੁਸੀਂ ਐਪ ਇਹ ਲਾਂਚ ਕੀਤੀ ਹੈ, ਅ, ਦੇਖਿਆ ਜਾਂਦਾ ਕਿ ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਜਿਹੜਾ ਜਿਸ ਤਰੀਕੇ ਦੇ ਨਾਲ ਆਪਾਂ ਬਹੁਤ ਕੁਝ ਦੇਖਦੇ ਹਾਂ, ਕਿਉਂਕਿ ਇਤਿਹਾਸ ਕੁਝ ਹੋਰ ਲਿਖਿਆ ਹੁੰਦਾ ਹੈ, ਪਰ ਜਿਹੜੀ ਐਪ ਹੁੰਦੀ ਹੈ ਉਸ ਦੇ ਵਿੱਚ ਕੁਝ ਹੋਰ ਹੀ ਦਿਖਾਇਆ ਜਾਂਦਾ, ਕਿਉਂਕਿ ਇਤਿਹਾਸ ਨੂੰ ਵੀ ਕਹਿੰਦੇ ਨੇ ਕਿ ਜਿਹੜੀ ਮੀਡੀਆ ਯਾਨੀ ਸੋਸ਼ਲ ਮੀਡੀਆ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਜੋ ਇਤਿਹਾਸ ਬੁੱਕਾਂ ਦੇ ਵਿੱਚ ਹੁੰਦਾ ਉਹ ਇਸ ਤਰ੍ਹਾਂ ਡਿਜੀਟਲ ਪਲੇਟਫਾਰਮ 'ਤੇ ਵੀ ਆਪਾਂ ਨੂੰ ਸੁਣਨ ਨੂੰ ਮਿਲੇਗਾ ਸੇਮ? ਕਿਉਂਕਿ ਅੱਜ ਕੱਲ੍ਹ ਜਿਵੇਂ ਜਿਵੇਂ ਅੱਗੇ ਅੱਗੇ ਮੰਨ ਲਓ ਕਿ ਕੁਝ ਦਸ ਸਾਲ ਪਹਿਲਾਂ ਪਹਿਲਾਂ ਵੀਹ ਸਾਲ ਪਹਿਲਾਂ ਅੱਗੇ ਤੋਂ ਅੱਗੇ ਜਦ ਵੀ ਕੁਝ ਛਪਦਾ ਜਾਂ ਬਣਦਾ ਤਾਂ ਉਹਦੇ 'ਚ ਤਬਦੀਲੀਆਂ ਕੀਤੀਆਂ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਇਸ ਦੇ ਵਿੱਚ ਵੀ ਤਬਦੀਲੀਆਂ ਹੋਣਗੀਆਂ?
ਦੇਖੋ, ਇਤਿਹਾਸ ਨੂੰ ਆਪਾਂ ਤੋੜ ਮਰੋੜ ਨਹੀਂ ਸਕਦੇ ਹੈਗੇ। ਇਤਿਹਾਸ ਜੇ ਆਪਾਂ ਕਹੀਏ ਬੰਦਾ ਬਹਾਦਰ ਨੇ ਜਦੋਂ ਜੰਗ ਲੜੀ ਸੀਗੀ ਤਾਂ ਉਹਦੀ ਆਪਾਂ ਤਰੀਕ ਨਹੀਂ ਬਦਲ ਸਕਦੇ ਹੈਗੇ। ਇਤਿਹਾਸ ਨੂੰ ਤੋੜਿਆ ਮਰੋੜਿਆ ਨਹੀਂ ਜਾਂਦਾ ਹੈਗਾ। ਜਿੱਥੋਂ ਤੱਕ ਤੁਸੀਂ ਇਹ ਗੱਲ ਕਰਦੇ ਹੋ ਕਿ ਜਿਵੇਂ ਅਸੀਂ ਆਮ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਕਿ ਤੁਹਾਡੇ ਕਹਿਣ ਦਾ ਮਤਲਬ ਮੇਰਾ ਖਿਆਲ ਇਹੀ ਹੈ ਕਿ ਚੀਜ਼ ਹੋਰ ਦੱਸੀ ਜਾਂਦੀ ਹੈ ਤਾਂ ਉਹ ਨਿਕਲੀ ਜਾਂਦੀ ਹੈ, ਉਹ ਇੱਕ ਅਲੱਗ ਹੈ। ਇਹ ਇੱਕ ਐਪ ਹੈ, ਇਹ ਆਵਾਜ਼ ਘਰ। ਸੋ ਇੱਥੇ ਇਤਿਹਾਸ ਨੂੰ ਇਸ ਤਰ੍ਹਾਂ ਤੋੜਨ ਮਰੋੜਨ ਦਾ ਸੱਚ ਜਿਹੜੀ ਹੈ, ਜਿਹੜਾ ਲੋਕਾਂ ਨੂੰ ਜੋੜਨ ਦਾ ਇੱਕ ਉਪਰਾਲਾ ਵਧੀਆ ਕੀਤਾ ਗਿਆ ਕਿ ਇਤਿਹਾਸ ਤੋਂ ਜਾਣੂ ਹੋ ਸਕਣ, ਸਾਡੇ ਸੱਭਿਆਚਾਰ ਤੋਂ ਜਾਣੂ ਹੋ ਸਕਣ, ਸਾਡਾ ਰੂਸੀ ਸਾਹਿਤ ਜਿਹੜਾ ਉਹ ਕੀ ਕਹਿੰਦਾ, ਉਹ ਕਿਵੇਂ ਦਾ, ਅਸੀਂ ਉਹਨਾਂ ਦੇ ਨਾਲ ਸਾਰਿਆਂ ਨੂੰ ਜੋੜ ਸਕੀਏ। ਸੋ ਇਸ ਤਰ੍ਹਾਂ ਤੋੜਨ ਮਰੋੜਨ ਵਾਲੀ ਗੱਲ ਜਿਹੜੀ ਆ ਉਹ ਕੋਈ ਨਹੀਂ ਹੈਗੀ। ਤਾਂ ਇਤਿਹਾਸ ਇੰਨਾ ਸੌਖਾ ਟੁੱਟਦਾ ਵੀ ਨਹੀਂ ਹੁੰਦਾ ਹੈਗਾ, ਹੈ ਨਾ। ਸੋ ਮੇਰਾ
ਪੇਸ਼ ਅਲੱਗ-ਅਲੱਗ ਕੀਤਾ ਜਾਂਦਾ ਹੈ ਹਰ ਵਾਰ।
ਉਹ ਉਹ ਇੱਕ ਹੁੰਦਾ ਨਾ ਕਿ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਛੋਟਾ ਜਿਹਾ ਕਲਿੱਪ ਬਣਾਉਂਦੇ ਨੇ, ਅੱਗੇ ਕੁਛ ਹੋਰ ਲਿਖਿਆ ਹੁੰਦਾ ਤਾਂ ਵਿੱਚੋਂ ਕੁਛ ਹੋਰ ਹੁੰਦਾ, ਉਹ ਚੀਜ਼ਾਂ ਹੋਰ ਹੁੰਦੀਆਂ ਨੇ। ਇਹ ਇੱਕ ਸਥਾਪਿਤ ਲਾਇਬ੍ਰੇਰੀ ਹੈ, ਇਸ ਤਰ੍ਹਾਂ ਦਾ ਜਿਹੜਾ ਕੁਛ ਵੀ ਨਹੀਂ ਹੈ। ਸੋ ਜੇ ਇੰਝ ਕਹੀਏ ਕਿ ਕਿਤਾਬਾਂ ਦੀ ਚੋਣ ਵੀ ਜਿਹੜੀ ਆ ਉਹ ਇੱਕ ਸਾਡੀ ਟੀਮ ਹੈ, ਉਹ ਕਿਤਾਬਾਂ ਦੀ ਚੋਣ ਕਰਦੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਕਿ ਜਿਹੜੀ ਕਿਤਾਬ ਆ ਗਈ ਅਸੀਂ ਉਹਨੂੰ ਬਿਨਾਂ ਪੜ੍ਹਿਆਂ ਹੀ ਨਰੇਟਰ ਨੂੰ ਜਿਹੜੀ ਆ ਉਹ ਫੜਾ ਦਾਂਗੇ। ਇਹਦੇ ਪਿੱਛੇ ਸਾਡੀ ਇੱਕ ਟੀਮ ਕੰਮ ਕਰਦੀ ਹੈ।
ਅੱਛਾ, ਇਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ ਕਿ ਯਾਨੀ ਕੀ ਸੋਚਿਆ ਤੁਸੀਂ, ਕੀ ਸਮਝਿਆ ਕਿ ਤੁਹਾਨੂੰ ਇਸ ਤਰੀਕੇ ਦੀ ਐਪ ਬਣਾਉਣੀ ਚਾਹੀਦੀ ਹੈ, ਲਾਇਬ੍ਰੇਰੀ ਬਣਾਉਣੀ ਚਾਹੀਦੀ ਹੈ ਕਿ ਲੋਕ ਸੁਣ ਸਕਣ? ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਅੱਜ ਦੇ ਦੌਰ ਦੇ ਵਿੱਚ ਬੁੱਕਾਂ ਘਟਦੀਆਂ ਜਾ ਰਹੀਆਂ ਨੇ, ਪੜ੍ਹੀਆਂ ਘੱਟ ਜਾ ਰਹੀਆਂ, ਜਾਂ ਫਿਰ ਲੋਕਾਂ ਨੂੰ ਇੰਨਾ ਸਮਾਂ ਹੀ ਨਹੀਂ ਹੈਗਾ, ਕਿਉਂਕਿ ਅੱਜ ਪੈਸੇ ਦੀ ਦੌੜ ਜ਼ਿਆਦਾ ਹੋ ਗਈ, ਕਿਉਂਕਿ ਲੋਕਾਂ ਨੂੰ ਸਮਾਂ ਹੀ ਨਹੀਂ ਹੈਗਾ ਕਿ ਕਿ ਆਡੀਓ ਸਿਰਫ ਸੁਣੀ ਜਾ ਸਕਦੀ ਹੈ?
ਹੂੰ ਹੂੰ ਬਿਲਕੁਲ। ਹੁਣ ਤੁਸੀਂ ਇਹ ਦੇਖੋ ਕਿ ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਸਰਦਾਰ ਜਸਜੀਤ ਸਿੰਘ ਹੋਰਾਂ ਨੇ ਉੱਧਰ ਦਾ ਮਾਹੌਲ ਜਿਹੜਾ ਉਹ ਦੇਖਿਆ ਕਿ ਇੱਕ ਰੁਝੇਵਾਂ ਭਰਿਆ। ਜੇ ਮੈਂ ਅੱਜ ਇਹ ਆਪਣੇ ਜਿੱਥੇ ਆਪਾਂ ਬੈਠੇ ਹਾਂ ਇੱਥੇ ਦੀ ਵੀ ਆਪਾਂ ਗੱਲ ਕਰੀਏ ਤਾਂ ਸਮਾਂ ਸਭ ਦੇ ਕੋਲ ਘੱਟ ਹੈ, ਪਰ ਇਹ ਗੱਲ ਹੈ ਕਿ ਮੈਂ ਕਹਿੰਦੀ ਹੁੰਦੀ ਹਾਂ ਕਿ ਕੁਛ ਮਾੜਾ ਸੁਣਨ ਦੇ ਨਾਲੋਂ ਕਿਉਂ ਨਾ ਚੰਗਾ ਸੁਣਿਆ ਜਾਏ, ਹੈ ਨਾ। ਤਾਂ ਜੇ ਅਸੀਂ ਇਹ ਪਿਰਤ ਖੁਦ ਪਾਵਾਂਗੇ ਤਾਂ ਹੀ ਅਸੀਂ ਆਪਣੇ ਬੱਚਿਆਂ ਦੇ ਅੱਗੇ ਜਿਹੜੀ ਆ ਉਹ ਪਿਰਤ ਪਾਵਾਂਗੇ। ਜੇ ਅਸੀਂ ਚੰਗੀ ਚੀਜ਼ ਸੁਣਾਂਗੇ ਤਾਂ ਸਾਡੀ ਜ਼ੁਬਾਨ 'ਤੇ ਐਟੋਮੈਟਿਕਲੀ ਸਾਡੇ ਪਰਿਵਾਰ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਣਗੀਆਂ। ਤਾਂ ਅਸੀਂ ਇਸ ਤਰੀਕੇ ਦੇ ਨਾਲ ਇੱਕ ਮੈਂ ਕਹਾਂਗੀ ਕਿ ਆਵਾਜ਼ ਘਰ ਇੱਕ ਤੰਦ ਹੈ ਜਿਹੜੀ ਇੱਕ ਅਸੀਂ ਸੋਚਦੇ ਹਾਂ ਕਿ ਉਹ ਇੱਕ ਚੰਗੇਰੀ ਤੰਦ ਹੈ ਜਿਹੜੀ ਪੰਜਾਬੀ ਸਾਹਿਤ ਦੇ ਨਾਲ ਸਭ ਨੂੰ ਜੋੜੇਗੀ।
ਇਹਦੇ ਵਿੱਚ ਫਿਰ ਆਪਾਂ ਨੂੰ ਕੀ ਕੀ ਸੁਣਨ ਨੂੰ ਮਿਲੇਗਾ? ਕਿਹੜੀ ਕਿਹੜੀ ਬੁੱਕ, ਯਾਨੀ ਕਲਚਰ ਨੂੰ ਲੈ ਕੇ, ਸੱਭਿਆਚਾਰ ਨੂੰ ਲੈ ਕੇ, ਯਾਨੀ ਗੀਤਾਂ ਨੂੰ ਲੈ ਕੇ ਜਾਂ ਫਿਲਮਾਂ ਨੂੰ ਲੈ ਕੇ, ਕਿੱਦਾਂ ਦਾ ਕੁਝ ਯਾਨੀ ਰਹੇਗਾ ਇਸ ਐਪ ਦੇ ਵਿੱਚ?
ਜੀ ਦੇਖੋ, ਜਿੱਥੋਂ ਤੱਕ ਗੀਤਾਂ ਅਤੇ ਫਿਲਮਾਂ ਦੀ ਗੱਲ ਹੈ, ਉਸ ਦਾ ਜ਼ਿਕਰ ਜੇ ਆਪਾਂ ਕਹੀਏ ਕਿ ਉਹ ਤਾਂ ਨਹੀਂ, ਬਟ ਅਸੀਂ ਹਰ ਇੱਕ ਤਰ੍ਹਾਂ ਦਾ ਮਤਲਬ ਕੋਸ਼ਿਸ਼ ਕੀਤੀ ਹੈ ਕਿ ਹਰ ਤਰ੍ਹਾਂ ਦਾ ਰੰਗ ਸਾਡੀ ਲਾਇਬ੍ਰੇਰੀ ਦੇ ਵਿੱਚ ਹੋਏ। ਨਾਵਲ ਹੋਣਗੇ, ਕਹਾਣੀਆਂ ਹੋਣਗੀਆਂ, ਫਿਰ ਇਸ ਤੋਂ ਇਲਾਵਾ ਪੋਇਟਰੀ ਜਿਹੜੀ ਹੈ ਉਹ ਅਸੀਂ ਕੋਸ਼ਿਸ਼ ਕੀਤੀ ਹੈ ਕੀਤਾ ਹੈ। ਪੰਜਾਬੀ ਸੱਭਿਆਚਾਰ ਦੀਆਂ ਕਿਤਾਬਾਂ, ਇਤਿਹਾਸ ਨੂੰ ਅਸੀਂ ਪ੍ਰਮੁੱਖ ਰੱਖਿਆ, ਧਾਰਮਿਕ ਕਿਤਾਬਾਂ ਦੇ ਉੱਤੇ ਅਸੀਂ ਬਹੁਤ ਜ਼ੋਰ ਜਿਹੜਾ ਉਹ ਦਿੱਤਾ ਹੈ। ਸੋ ਰੂਸੀ ਸਾਹਿਤ ਹੋ ਗਿਆ, ਜਾਪਾਨੀ ਸਾਹਿਤ ਹੋ ਗਿਆ, ਬੱਚਿਆਂ ਦਾ ਸਾਹਿਤ ਹੋ ਗਿਆ। ਈਵਨ ਕਿ ਅਸੀਂ ਹਰ ਤਰ੍ਹਾਂ ਦੀ ਕੋਸ਼ਿਸ਼ ਇਹ ਕੀਤੀ ਹੈ ਕਿ ਸਾਡੀ ਲਾਇਬ੍ਰੇਰੀ ਦੇ ਵਿੱਚ ਕੋਈ ਵੀ ਵਿਜ਼ਿਟ ਕਰਦਾ ਤਾਂ ਉਹਨੂੰ ਹਰ ਤਰ੍ਹਾਂ ਦੀ ਕੁਛ ਨਾ ਕੁਛ ਉਹਨੂੰ ਜ਼ਰੂਰ ਸੁਣਨ ਦੇ ਲਈ ਵਧੀਆ ਮਿਲੇ।
ਹਰ ਵਾਰ ਕੁਝ ਨਵਾਂ ਪਾਇਆ ਜਾਏਗਾ ਜਾਂ ਫਿਰ ਜੋ ਯਾਨੀ ਚੱਲਿਆ ਜਾਏਗਾ ਉਹੀ ਚੱਲਦਾ ਰਹੇਗਾ?
ਇਸ ਤਰ੍ਹਾਂ ਦਾ ਕੁਛ ਨਹੀਂ ਹੋਊਗਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਅਸੀਂ ਕਿਤਾਬਾਂ ਲਗਾਤਾਰ ਪਾਉਂਦੇ ਰਹਾਂਗੇ। ਸਾਡੇ ਕੋਲੇ ਤਕਰੀਬਨ ਦੋ ਹਜ਼ਾਰ ਦੇ ਕਰੀਬ ਕਿਤਾਬਾਂ ਨੇ ਜਿਹੜੀਆਂ ਅਸੀਂ ਲਗਾਤਾਰ, ਜਿਵੇਂ ਵੀ ਸਾਡੇ ਕੋਲੇ ਇੱਕ ਕਲੀਨ ਫਾਈਲ ਜਿਹੜੀ ਆ ਉਹ ਤਿਆਰ ਹੋ ਕੇ ਆਏਗੀ ਤਾਂ ਅਸੀਂ ਲਗਾਤਾਰ ਪਾਉਂਦੇ ਰਵਾਂਗੇ। ਬਿਲਕੁਲ ਜਿਵੇਂ ਹੁਣ ਸਾਢੇ ਛੇ ਸਾਲ ਤੱਕ ਦੀ ਸਾਡੀ ਸਪੀਡ ਜਿਹੜੀ ਆ ਉਹ ਇਵੇਂ ਦੀ ਹੀ ਰਹੇਗੀ। ਇਹ ਨਹੀਂ ਹੋਏਗਾ ਕਿ ਸਾਡੀ ਲਾਇਬ੍ਰੇਰੀ ਅੱਜ ਲਾਂਚ ਹੋ ਗਈ ਹੈ ਤਾਂ ਅਸੀਂ ਕਿਤਾਬਾਂ ਪਾਉਣੀਆਂ ਘੱਟ ਕਰ ਦਾਂਗੇ। ਪਰ ਸਾਡਾ ਇੱਕ ਮੇਨ ਇਹ ਜ਼ਰੂਰ ਹੈ ਕਿ ਅਸੀਂ ਇਹ ਸੋਚਦੇ ਹਾਂ ਕਿ ਸਾਡੇ ਪ੍ਰੋਜੈਕਟ 'ਤੇ ਹੁਣ ਤੱਕ ਕਈ ਕਰੋੜਾਂ ਰੁਪਈਏ ਜਿਹੜੇ ਨੇ ਉਹ ਲੱਗ ਚੁੱਕੇ ਨੇ, ਤਕਰੀਬਨ ਢਾਈ ਤਿੰਨ ਕਰੋੜ ਰੁਪਈਆ ਜਿਹੜਾ ਉਹ ਸਾਡੀ ਐਪ 'ਤੇ ਲੱਗ ਚੁੱਕਿਆ। ਤਾਂ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਜਿਹੜੀ ਲਾਇਬ੍ਰੇਰੀ ਹੈ ਉਹ ਸੈਲਫ ਸਸਟੇਨ ਜਿਹੜੀ ਆ ਹੋ ਜਾਏ। ਇਹ ਚਾ
ਇਹਦੇ ਵਿੱਚ ਡਾਊਨਲੋਡ ਕਰਨ ਵਾਸਤੇ ਵੀ ਕੁਝ ਪੇ ਵਗੈਰਾ ਹੁੰਦਾ ਜਾਂ ਫਿਰ ਸਿੱਧਾ ਹੀ?
ਦੇਖੋ, ਹਾਲ ਦੀ ਘੜੀ ਤੁਸੀਂ ਕਿਤਾਬਾਂ ਜਿਹੜੀਆਂ ਨੇ ਸੁਣ ਸਕਦੇ ਹੋ ਇਵੇਂ ਹੀ, ਪਰ ਅਸੀਂ ਇਹ ਹੈ ਕਿ ਛੋਟੀ ਜਿਹੀ ਇੱਕ ਅਮਾਊਂਟ ਜਿਹੜੀ ਆ ਜ਼ਰੂਰ ਰੱਖਾਂਗੇ, ਤਾਂ ਕਿ ਮੈਨੂੰ ਲੱਗਦਾ ਹੁੰਦਾ ਕਿ ਜੇ ਅਸੀਂ ਬਹੁਤ ਥੋੜ੍ਹੀ ਅਮਾਊਂਟ ਦੇ ਨਾਲ ਬਹੁਤ ਵਧੀਆ ਸਾਹਿਤ ਜਿਹੜਾ ਸੁਣ ਸਕਦੇ ਹਾਂ ਤਾਂ ਉਹਦੇ ਵਿੱਚ ਕੋਈ ਗੁਰੇਜ਼ ਵੀ ਜਿਹੜੀ ਆ ਨਹੀਂ ਕਰਨੀ ਚਾਹੀਦੀ, ਕਿਉਂਕਿ ਤੁਹਾਨੂੰ ਜੇ ਇਸ ਟਾਈਮ ਦੇਖੀਏ ਤਾਂ ਕੁਝ ਕੁ ਅਮਾਊਂਟ ਦੇ ਵਿੱਚ ਤੁਹਾਨੂੰ ਸੱਤ ਸੌ ਦੇ ਕਰੀਬ ਤੁਹਾਡੀ ਲਿਸਟ ਤੁਹਾਡੇ ਅੱਗੇ ਆ ਜਾਂਦੀ ਹੈ। ਤਾਂ ਮੇਰਾ ਖਿਆਲ ਹੈ ਕਿ ਉਹ ਚੀਜ਼ ਸਾਡੇ ਜਿਹੜੇ ਕਿਤਾਬਾਂ ਦੇ ਪ੍ਰੇਮੀ ਨੇ ਉਹਨਾਂ ਨੂੰ ਨਹੀਂ ਉਹ ਲੱਗੇਗੀ ਜ਼ਿਆਦਾ, ਉਹ ਨਹੀਂ ਲੱਗੇਗੀ।
ਹੋਰ ਕੁਝ ਕਹਿਣਾ ਚਾਹੋਗੇ? ਕਿਉਂਕਿ ਅੱਜ ਦਾ ਦੌਰ ਜਿਹੜਾ ਹੈਗਾ ਬੜਾ ਭੱਜ ਦੌੜ ਵਾਲਾ, ਔਰ ਜਿਸ ਤਰ੍ਹਾਂ ਗੀਤਾਂ ਦੀ ਗੱਲ ਕਰ ਲਈ ਕਿ ਸਮਾਜਿਕ ਤੌਰ 'ਤੇ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ ਕਿ ਕਲਚਰ ਖਰਾਬ ਹੋ ਗਿਆ ਜਾਂ ਕਲਾਕਾਰਾਂ ਨੇ ਕਰਤਾ ਜਾਂ ਫਿਲਮਾਂ ਨੇ ਕਰਤਾ। ਕੋਈ ਹੋਰ ਕੋਈ ਇੱਦਾਂ ਦਾ ਕੁਝ ਮੈਸੇਜ ਦੇਣਾ ਚਾਹੋਗੇ ਪੰਜਾਬੀਆਂ ਨੂੰ, ਕੁਝ ਬੋਲਣਾ ਚਾਹੋਗੇ ਆਪ ਦੇ ਕਲਚਰ ਬਾਰੇ ਜੋ ਵੀ? ਹਾਲਾਂਕਿ ਤੁਸੀਂ ਬਹੁਤ ਕੁਝ ਵਧੀਆ ਕਰ ਰਹੇ ਹੋ, ਕਿਉਂਕਿ ਅੱਜ ਕੱਲ੍ਹ ਜਿੱਦਾਂ ਦਾ ਸਮਾਂ ਹੈ, ਹੁਣ ਤੁਸੀਂ ਆਡੀਓ ਦੇ ਰਾਹੀਂ ਹੁਣ ਜਿੱਦਾਂ ਆਪਾਂ ਤੁਸੀਂ ਸ਼ੁਰੂ ਕੀਤਾ, ਯਾਨੀ ਕਲਚਰ ਦੇ ਬਾਰੇ ਕੁਝ ਕੋਈ ਮੈਸੇਜ ਦੇਣਾ ਚਾਹੋਗੇ?
ਜੀ, ਮੈਂ ਇਹ ਗੱਲ ਕਹੂੰਗੀ ਕਿ ਜਿਵੇਂ ਕਹਿੰਦੇ ਆ ਕਿ ਕਲਚਰ ਬਹੁਤ ਮਾੜਾ ਹੋ ਗਿਆ ਜਾਂ ਸਮਾਜ ਮਾੜਾ ਹੋ ਗਿਆ, ਮੈਂ ਕਹਿੰਦੀ ਹਾਂ ਕਿ ਤੁਸੀਂ ਆਪਣੇ ਆਪ ਤੋਂ ਸ਼ੁਰੂਆਤ ਜਿਹੜੀ ਆ ਉਹ ਕਰ ਦਿਓ। ਜੇ ਤੁਸੀਂ ਆਪਣੇ ਜੇ ਤੁਸੀਂ ਆਪ ਸਹੀ ਹੋ ਨਾ ਤਾਂ ਤੁਹਾਨੂੰ ਆਲਾ ਦੁਆਲਾ ਵੀ ਸਹੀ ਜਿਹੜਾ ਉਹ ਦਿਖੂਗਾ। ਅਤੇ ਜਿੰਨਾ ਸਾਨੂੰ ਦਿਖਾਇਆ ਜਾਂਦਾ, ਮੈਂ ਇਹ ਕਹਿੰਦੀ ਹਾਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਇਹ ਹੈ, ਤਾਂ ਜਿੰਨਾ ਸਾਨੂੰ ਬੁਰਾ ਦਿਖਾਇਆ ਜਾਂਦਾ, ਅਸਲ ਦੇ ਵਿੱਚ ਤੁਸੀਂ ਅਸੀਂ ਆਪਣੇ ਆਲੇ ਦੁਆਲੇ ਝਾਤੀ ਮਾਰ ਲਈਏ, ਇਵੇਂ ਦਾ ਬੁਰਾ ਹੈ ਵੀ ਨਹੀਂ ਆ। ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਰਹਿ ਰਹੇ ਹਾਂ। ਹਾਂ, ਕੁਝ ਕੁ ਚੀਜ਼ਾਂ ਹੁੰਦੀਆਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਸਾਡੇ 'ਤੇ ਹਾਵੀ ਹੋ ਜਾਂਦੀਆਂ ਨੇ। ਸਾਡਾ ਬਹੁਤ ਅਮੀਰ ਵਿਰਸਾ ਹੈ, ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਜਿਹੜਾ ਉਹ ਰਹਿ ਰਹੇ ਹਾਂ ਅਤੇ ਸਾਨੂੰ ਮਾਣ ਹੈ ਇਸ ਮਾਹੌਲ ਦੇ ਵਿੱਚ, ਅਸੀਂ ਬਹੁਤ ਖੁਸ਼ ਹਾਂ। ਖਾਸ ਕਰਕੇ ਮੈਂ ਕਹਿੰਦੀ ਹੁੰਦੀ ਹਾਂ ਕਿ ਸਾਡੇ ਆਵਾਜ਼ ਘਰ ਦੇ ਨਾਲ ਬਹੁਤ ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਆ ਉਹ ਜੁੜੇ ਹੋਏ ਆ। ਮੈਂ ਕਹਿੰਦੀ ਹੁੰਦੀ ਹਾਂ ਕਿ ਇੱਕ ਬੜਾ ਵਧੀਆ ਉਪਰਾਲਾ ਹੈ ਕਿ ਸਰਦਾਰ ਜਸਜੀਤ ਸਿੰਘ ਹੋਰਾਂ ਜੋਬ ਕ੍ਰੀਏਟ ਕੀਤੀ ਹੋਈ ਹੈ। ਤਾਂ ਉਹਨਾਂ ਦਾ ਜਨੂੰਨ ਜਦੋਂ ਦੇਖੀਦਾ, ਜਦੋਂ ਉਹਨਾਂ ਦਾ ਮਤਲਬ ਇੱਕ ਜਿੱਦ ਦੇਖੀ ਦੀ ਹੈ ਕੰਮ ਕਰਨ ਨੂੰ ਦੇਖ ਕੇ, ਤਾਂ ਆਪ ਵੀ ਜਿਹੜਾ ਉਹ ਬਹੁਤ ਵਧੀਆ ਲੱਗਦਾ। ਤਾਂ ਫਿਰ ਇਸ ਤਰ੍ਹਾਂ ਲੱਗਦਾ ਕਿ ਹਾਂ, ਕੁਝ ਹਿੱਸ ਇਹ ਨਹੀਂ ਕਹਿੰਦੇ ਹੁੰਦੇ ਕਿ ਇਹ ਸਦੀਆਂ ਤੋਂ ਹੁੰਦਾ ਆਇਆ, ਬਹੁਤ ਸਾਰਾ ਚੰਗਾ ਵੀ ਨਹੀਂ ਹੁੰਦਾ ਹੈਗਾ, ਮਾੜਾ ਹੁੰਦਾ, ਪਰ ਹੁਣ ਦੇ ਸਮੇਂ ਦੇ ਵਿੱਚ ਇੰਨਾ ਵੀ ਮਾੜਾ ਨਹੀਂ ਹੈਗਾ ਕਿ ਜਿੰਨਾ ਉਭਾਰ ਕੇ ਦਿਖਾਇਆ ਜਾ ਰਿਹਾ। ਮੈਂ ਇੰਨੀ ਛੋਟੀ ਛੋਟੀ ਉਮਰ ਦੇ ਬੱਚਿਆਂ ਤੋਂ ਬਹੁਤ ਖੁਸ਼ ਹੁੰਦੀ ਹਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਖੁਦ ਕਮਾਉਂਦੇ ਨੇ, ਖੁਦ ਆਪਣੀਆਂ ਫੀਸਾਂ ਜਿਹੜੀਆਂ ਨੇ ਭਰਦੇ ਨੇ। ਤਾਂ ਮੈਂ ਕਹਿੰਦੀ ਹੁੰਦੀ ਕਿ ਸ਼ੁਰੂਆਤ ਆਪਣੇ ਤੋਂ ਬਹੁਤ ਚੰਗਾ।
ਪਰ ਬਲਰਾਜ ਮੈਮ, ਗੱਲ ਇੱਕ ਇਹ ਵੀ ਹੈ ਨਾ, ਜਿਸ ਤਰੀਕੇ ਦੇ ਨਾਲ ਹੁਣ ਸੋਸ਼ਲ ਮੀਡੀਆ 'ਤੇ ਆਪਾਂ ਦੇਖਦੇ ਹਾਂ, ਬਹੁਤ ਸਾਰੇ ਲੋਕ ਕੁੜੀਆਂ ਦੀ ਗੱਲ ਕਰ ਰਹੇ, ਬੱਚੇ ਤੁਹਾਡੇ ਨਾਲ ਜੁੜੇ ਹੋਏ ਨੇ, ਯਾਨੀ ਚੰਗੇ ਘਰਾਂ ਤੋਂ ਚੰਗੀਆਂ ਕੁੜੀਆਂ ਬੱਚੇ ਜੁੜੇ ਹੁੰਦੇ ਨੇ ਅਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ। ਪਰ ਅੱਜ ਕੱਲ੍ਹ ਜਿਸ ਤਰ੍ਹਾਂ ਦੀ ਐਪ ਆਉਂਦੀਆਂ ਨੇ, ਚਾਹੇ ਚਾਹੇ ਇੰਸਟਾ ਦੀ ਗੱਲ ਕਰ ਲਈਏ, ਫੇਸਬੁੱਕ ਦੀ ਜਾਂ ਸਨੈਪਚੈਟ ਦੀ ਗੱਲ ਕਰ ਲਈਏ, ਕਿ ਅੱਜ ਕੱਲ੍ਹ ਬਹੁਤ ਸਾਰੇ ਆਪਣੇ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਦੂਜੇ ਰਾਹ ਵੱਲ ਚੱਲ ਗਈਆਂ, ਕਿ ਤੁਸੀਂ ਕਿਹਾ ਕਿ ਮਿਹਨਤ ਕਰਕੇ ਪੈਸਾ ਅੱਗੇ ਕਮਾਉਣਾ, ਨੌਕਰੀਆਂ ਮਿਲਣੀਆਂ, ਪਰ ਦੂਜੇ ਰਾਹ ਵੱਲ ਜਾਣਾ ਕਿ ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਗਲਤ ਰਾਹ 'ਤੇ ਪੈ ਜਾਂਦੇ, ਉਹ ਆਪਾਂ ਦੇਖ ਵੀ ਰਹੇ ਹਾਂ। ਕੋਈ ਇੱਦਾਂ ਦਾ ਕੋਈ ਮੈਸੇਜ ਦੇਣਾ ਚਾਹੋਗੇ ਕਿ ਚੰਗੇ ਕੰਮ ਕਰਕੇ, ਚੰਗੀ ਮਿਹਨਤ ਕਰਕੇ ਅੱਗੇ ਆਉਣਾ ਚਾਹੀ ਚਾਹੀਦਾ, ਪਰ ਕੁੜੀਆਂ ਅੱਜ ਕੱਲ੍ਹ ਬਹੁਤ ਸਾਰੇ ਇੱਦਾਂ ਦੀ ਹਰਕਤਾਂ ਕਰਦੀਆਂ ਨੇ ਕਿ ਸ਼ੋਰਟਕੱਟ ਦੇ ਵਿੱਚ ਅੱਗੇ ਜਾਣਾ ਚਾਹੁੰਦੀਆਂ ਨੇ?
ਜੀ, ਸ਼ਾਰਟਕੱਟ ਦਾ ਰਸਤਾ ਮੈਂ ਇਕੱਲਾ ਕੁੜੀਆਂ ਨੂੰ ਨਹੀਂ ਕਹੂੰਗੀ। ਸ਼ਾਰਟਕੱਟ ਦਾ ਰਸਤਾ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਚਾਹੁੰਦਾ ਕਿ ਅਸੀਂ ਸ਼ਾਰਟਕੱਟ, ਪਰ ਸ਼ਾਰਟਕੱਟ ਦਾ ਸਾਨੂੰ ਪਤਾ ਵੀ ਹੁੰਦਾ ਕਿ ਇਹ ਕਿਸੇ ਕੋਈ ਕਹਾਣੀ ਜਿਹੜੀ ਆ ਉਹ ਬੰਨੇ ਨਹੀਂ ਲੱਗੇਗੀ ਸ਼ਾਰਟਕੱਟ ਵਾਲੀ। ਸੋ ਮੈਂ ਇਹੀ ਸੁਨੇਹਾ ਦਊਂਗੀ ਕਿ ਮਿਹਨਤ ਕਰੋ ਤਾਂ ਉਮੀਦ ਰੱਖੋ, ਹੈ ਨਾ। ਜਦੋਂ ਤੁਸੀਂ ਮਿਹਨਤ ਕਰੋਗੇ, ਉਮੀਦ ਰੱਖੋਗੇ, ਤਾਂ ਨੈਚੁਰਲੀ ਹੈ ਕਿ ਤੁਹਾਡੀਆਂ ਉਮੀਦਾਂ ਨੂੰ ਬੂਰ ਜ਼ਰੂਰ ਪਏਗਾ ਆਉਣ ਵਾਲੇ ਟਾਈਮ ਦੇ ਵਿੱਚ, ਹੈ ਨਾ।
Thank you ma'am, ਤੁਸੀਂ ਇੰਨਾ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਆਪ Balraj Pannu ਮੈਮ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਇੱਕ ਐਪ ਲਾਂਚ ਕੀਤੀ ਹੈ ਜਿਸ ਦੇ ਵਿੱਚ ਤੁਹਾਨੂੰ ਆਵਾਜ਼ ਘਰ ਪਹਿਲੀ ਪੰਜਾਬੀ ਆਡੀਓ ਲਾਇਬ੍ਰੇਰੀ ਲਾਂਚ ਕੀਤੀ ਗਈ ਹੈ, ਜੋ ਤੁਹਾਨੂੰ ਇੱਕ ਕਹਿੰਦੇ ਨੇ ਜਿਹੜੀ ਬੁੱਕਾਂ ਨੇ ਉਹ ਆਪ ਆਡੀਓ ਰਾਹੀਂ ਸੁਣਨੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।